ਦੇਸ਼ਾਤੇ ਕੰਮ ਕਰਦੇ ਹੋਏ ਇੰਚਾਰਜ ਸਪੈਸ਼ਲ ਸੈਲ ਰਾਜਪੁਰਾ ਕੋਲ ਇਨਫੋਰਮੇਸ਼ਨ ਸੀ ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਡੀ ਤੇ ਐਸਪੀ ਡੀ ਪਟਿਆਲਾ ਇਹਨਾਂ ਨੇ ਚੰਗੀ ਰਿਕਵਰੀ ਕੀਤੀ ਹੈ ਪੰਜ ਵਿੱਪਨ ਦੇ ਵਿੱਚ ਰਿਕਵਰ ਹੋਏ ਤਿੰਨ ਅਸਲੇ ਨੇ ਬਤੀਪੋਰ ਦੇ 1 130 ਦਾ ਤੇ 1 315 ਦਾ ਇਹਦੇ ਵਿੱਚ ਦੋ ਬੰਦੇ ਅਰੈਸਟ ਕੀਤੇ ਗਏ ਨੇ ਇਹਨਾਂ ਚ ਇੱਕ ਦਾ ਨਾਮ ਹੈਗਾ ਬਲਕੀਤ ਉਰਫ ਮੈਕਸ ਫੇਰ ਆਉਂਡ 30 ਸਾਲ ਦੇ ਤੇ ਦੂਜਾ ਬੰਦਾ ਜਿਹੜਾ ਅਰੈਸਟ ਹੋਇਆ ਉਹ ਸੰਦੀਪ ਉਰਫ ਦੀਪ ਹੈ ਇਹ 30 ਸਾਲ ਦਾ ਹੈ ਇਹਦੇ ਵਿੱਚ ਜ਼ਿਕਰ ਹੋ ਗਿਆ ਕਿ ਸੰਦੀਪ ਜਿਹੜਾ ਹੈਗਾ ਉਹਦੇ ਤੇ 10 ਪਰਚੇ ਪਹਿਲਾਂ ਵੀ ਦਰਜ ਨੇ ਤੇ ਦੋ ਪਰਚੇ ਹੋਰ ਇਹਦੇ ਵਿੱਚ ਟਰੇਸ ਹੋਏ ਨੇ ਜਿਹੜਾ 131/24 ਸਿਟੀ ਰਾਜਪੁਰੇ ਦਾ ਜਿਹਦੇ ਚ ਐਕਸਟਰਸ਼ਨ ਕਾਲ ਕੀਤੀ ਸੀ ਪੈਸੇ ਮੰਗੇਗੇ ਸੀ ਤੇ ਇੱਕ ਆਈਟੀ ਸਿਟੀ ਮੁਹਾਲੀ ਦਾ ਵੀ ਪਰਚਾ ਇਹਦੇ ਸਪਰੇਸ ਹੋਇਆ ਉਹਦੇ ਵਿੱਚ ਵੀ ਫਰਾਗੀ ਮੰਡੀ ਦੀ ਸੀ ਜਿਹੜੇ ਬਾਹਰ ਗੈਂਚੇ ਚ ਬੈਠੇ ਨੇ ਇਹਨਾਂ ਦੀ ਜਿਹੜੀ ਐਸੋਸੀਏਸ਼ਨ ਹੈ ਉਹ 골ਡੀ ਟੇਲੋ ਨਾਲ ਜਿਹੜਾ ਰਾਜਪੁਰੇ ਨੂੰ ਬਿਲੋਂਗ ਕਰਦਾ ਪਰ ਬਾਹਰ ਹੈ ਸੋ ਉਹਨੇ ਐਕਸਟਰਸ਼ਨ ਕਾਲਸ ਕੀਤੀਆਂ ਸੀ ਇਹਦੇ ਨਾਲ ਐਕਸਟਰਸ਼ਨ ਦਾ ਜਿਹੜਾ ਹੈ ਇੱਥੇ ਚੱਲ ਰਿਹਾ ਸੀਗਾ ਰਾਜਪੁਰਾ ਤੇ ਮੁਹਾਲੀ ਦੇ ਵਿੱਚ ਉਹਨੂੰ ਕਾਫੀ ਹੱਦ ਤੱਕ ਥੱਪੋ ਤਾਂ ਕਿੰਨੇ ਬਾਕੀ ਗੁਰਕੀ ਗੈਂਗ ਨਾਲ ਵੀ ਸੰਬੰਧ ਰਹਿ ਗੋਲਡੀ ਟੇਲੋ ਨਾਲ ਹਜੇ ਤੱਕ ਇਹਨਾਂ ਦੀ ਐਸੋਸੀਏਸ਼ਨ ਕਲੀਅਰ ਬਣੀ ਹੈ ਬਾਕੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਅੱਗੇ ਚੱਲੂਗੀ ਉਹਦੇ ਸਕੀਮ ਹੋਵੇ ਸਰ ਕਿਵੇਂ ਸੰਪਰਕ ਚਾਏ ਆਪਸ ਵਿੱਚ ਦੋਨਾਂ ਦੇ ਕੋਲ ਹੀ ਹੋਣਗੇ ਇਹ 골ਡ ਡੀਟੇਲ ਉਹ ਨਹੀਂ ਆਪਸ ਚ ਇਕੱਠੇ ਦਿੱਤੇ ਸੀਗੇ ਦੋਨੋਂ 골ਡ ਡੀਟੇਲ ਨਾਲ ਇੰਡੀਵਿਜੂਅਲੀ ਟੱਚ ਵਿੱਚ ਸੀਗੇ ਥਰੂ ਸੋਸ਼ਲ ਮੀਡੀਆ ਤੇ ਉਹਦੇ ਬਾਅਦ ਚ ਇਹਨਾਂ ਨੂੰ ਕੱਟੇ ਦਿੱਤਾ ਸਰ ਰਹਾਦਾ ਹੈ ਵਿਦੇਸ਼ਾਂ ਚ ਜੋ ਇਸ ਤਰ੍ਹਾਂ ਦਾ ਇਹ ਨੈੱਟਵਰਕ ਚੱਲ ਰਿਹਾ ਹੈ ਇਹਦੇ ਨਾਲ ਕਿਤੇ ਨਾ ਕਿਤੇ ਪੰਜਾਬ ਟਾਰਗੇਟ ਹੋ ਰਹੇ ਜਿਹੜੇ ਇਹ ਗੈਂਗਸਟਰ ਨੇ ਜਿਹੜੇ ਬਾਹਰ ਬੈਠੇ ਨੇ ਸੋਸ਼ਲ ਕਾਲਸ ਕਰ ਰਹੇ ਆ ਰੈਗੂਲਰਲੀ ਜਿਹਦੇ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਸੋ ਉਹਦੇ ਨਾਲ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹ ਜਿਹੜੇ ਦੋਵੇਂ ਬੰਦੇ ਫੜੇ ਗਏ ਉਹ ਇਹਨਾਂ ਕਾਫੀ ਹੱਦ ਤੱਕ ਥੰਮ ਗੂ ਕੀ ਕੱਲ ਵੀ ਅਸੀਂ ਇਹ ਰਿਕਵਰੀ ਕੀਤੀ ਸੀ ਉਹਦੇ ਚ ਵੀ ਉਹ ਵੀ ਸ਼ਾਸ਼ਨ ਕਾਲਸ ਵਾਲੇ ਸੀਗੇ ਐਕਸਟਰਸ਼ਨ ਵਾਲੇ ਸੋ ਪੰਜਾਬ ਪੁਲਿਸ ਇਜ਼ ਕਮਿਟਿਡ ਕਿ ਇਹੋ ਜਿਹਾ ਕੋਈ ਵੀ ਐਕਸਟਰਸ਼ਨ ਜਿਹੜੀ ਕਾਲਸ ਆਉਂਦੀਆਂ ਹਨ ਉਹਨਾਂ ਨੂੰ ਟ੍ਰੇਸ ਕਰਨਾ ਤੇ ਪ੍ਰੀਵੈਂਟ ਕਰਨਾ ਕਿ ਕਿਸੇ ਦੀ ਕੋਈ ਇੰਜਰੀ ਜਾਂ ਨੁਕਸਾਨ ਨਾ ਹੋ ਸਰ ਡਿਪੀ ਪੰਜਾਬ ਨੇ ਦੱਸਿਆ ਕਿ ਇੱਕ ਵੱਡੀ ਡਿਟੇਲ ਪੰਜਾਬ ਪੁਲਿਸ ਤਿਆਰ ਕਰ ਰਹੀ ਹੈ ਕਿ ਵਿਦੇਸ਼ਾਂ ਚੋਂ ਜਿਹੜੇ ਗੈਂਗਸਟਰ ਲੈ ਕੇ ਆਣੇ ਹਨ ਲੱਗਦਾ ਕਿ ਪਟਿਆਲਾ ਪੁਲਿਸ ਇਸ ਤਰ੍ਹਾਂ ਦੀ ਕੋਈ ਲਿਸਟ ਤਿਆਰ ਕਰ ਰਹੀ ਹੈ ਜਦੇ ਨਾਲ ਕੋਈ ਉਦੇਸ਼ ਤੋਂ ਬੰਦੇ ਜਿਹੜੇ ਪੰਜਾਬ ਪੁਲਿਸ ਨੇ ਲਿਸਟ ਤਿਆਰ ਕਰਨੀ ਹੈ ਜੀ ਉਹ ਸਾਰੇ ਡਿਸਟ੍ਰਿਕਟਸ ਦੇ ਵਿੱਚੋਂ ਹੀ ਜਾਣੀ ਹੈ ਬਿਕਾਜ਼ ਇਹ ਸਾਰੇ ਡਿਸਟ੍ਰਿਕਟਸ ਨੂੰ ਜਿਹੜੇ ਜਿਹ ਉਹ ਸਾਰੇ ਡਿਸਟ੍ਰਿਕਟਸ ਨੇ ਕੰਟ੍ਰਿਬਿਊਟ ਕਰਨਾ ਸੋ ਉਹ ਇੱਕ ਲਿਸਟ ਕੰਪਾਈਲ ਹੋ ਕੇ ਉਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਸੈਂਟਰਲੀ ਪੇਚੀ ਜਾਊਗਾ ਸਭ ਕੋਈ ਕੋਈ ਡਾਟਾ ਕੋਈ ਥੋੜਾ ਜਾਲ ਕਰ ਦੇਵੋ ਕਿ ਕਿੰਨੇ ਇੱਕ ਲਿਸਟ ਜਿਸ ਨੂੰ ਤਿਆਰ ਕਿਨੇ ਕਰਦੇ ਨਾਮ ਨੇ 10 15 ਨੇ ਥੋੜੀ ਵੱਡੀ ਖਬਰ ਹੋਣੀ ਇਹ ਤਾਂ ਆਨ ਗoing ਪ੍ਰੋਸੈਸ ਹੈ ਰੋਜ਼ ਦਾ ਚੇਂਜ ਹੁੰਦਾ ਹੈ ਮੈਂ ਕੋਈ ਕਹਿ ਨਹੀਂ ਸਕਦੇ ਕਿ ਹਜੇ ਕਿੰਨੇ ਆਪਾਂ ਕਹਿ ਦੇਣੀ ਹੈ ਜੇ ਮੈਂ ਅੱਜ ਦੀ ਡੇਟ ਦੀ ਗੱਲ ਕਰਾਂ ਹੋ ਸਕਦਾ ਉਹ ਚਾਰ ਹੋਣ ਇੱਕ ਕੱਲ ਨੂੰ ਹੋ ਰਿਹਾ ਐਡ ਹੋਵੇ ਜਾਂ ਇੱਕ ਅਰੈਸਟ ਹੋ ਜਾ ਉਹਦੇ ਚ ਘਟ ਜਾਵੇ ਸੋ ਇਹ ਤਾਂ ਅਨਗੋਈ ਪ੍ਰੋਸੈਸਰ ਵੱਧਾ ਘਟਦਾ ਰਿਹਾ ਸਰ ਇਹ ਪੈਸੇ ਦਾ ਪਤਾ ਲੱਗਦਾ ਕਿ ਕਿੰਨਾ ਕੋ ਲੈ ਚੁੱਕੇ ਸੀ ਕਿਸੇ ਤੋਂ ਯਾਰ ਨਹੀਂ ਜੇ ਤੱਕ ਕੋਈ ਵੀ ਪੈਸੇ ਦੀ ਡਿਲੀਵਰੀ ਨਹੀਂ ਸੀ ਹੋਈ ਡਿਮਾਰਡ ਕੀਤੀ ਸੀ ਸੋ ਇਹਨਾਂ ਨੂੰ ਟਾਸਕ ਇਨੀ ਨਹੀਂ ਰਹੀ ਕੀਤੀ ਗਈ ਸੀ ਕਿ ਜੰਗੇ ਸੋਸ਼ਲ ਪਾਲਿਸੀ ਕੀਤੀ ਉਹ ਬੰਦਿਆਂ ਨੇ ਹਜੇ ਤੱਕ ਪੈਸੇ ਨਹੀਂ ਦਿੱਤੇ ਤੇ ਉੱਥੇ ਫਾਇਰਿੰਗ ਕੀਤੀ ਸਰ ਇਹ ਵੈਪਨ ਵੀ ਆਏ ਨੇ ਕਾਫੀ ਕੱਲ ਵੀ ਇਸ ਤਰੀਕੇ ਦੇ ਵੈਪਨ ਦੀ ਰਿਕਵਰੀ ਸੀ ਹੁਣ ਵੀ ਜਿੱਦਾਂ ਦੇ ਜਿਹੜੇ ਆਧੁਨਿਕ ਵੈਪਨ ਨੇ ਇਹ ਕਿੱਥੋਂ ਆਏ ਨੇ ਜੀ ਕਿ ਇਹਦਾ ਬੈਕਗ੍ਰਾਉਂਡ ਹੈ ਏ ਅਸੀਂ ਇਹਦੇ ਤੇ ਇਨਵੈਸਟੀਗੇਟ ਕਰ ਰਹੇ ਆ ਕਿ ਕਿੱਥੋਂ ਆਇਆ ਬਟ ਹਜੇ ਤੱਕ ਜਿਹੜੀ ਸਾਡੀ ਕੋਈ ਪੂਰੀ ਇਨਫੋਰਮੇਸ਼ਨ ਹੈ ਕਿ ਐਮਪੀ ਤੋਂ ਮੰਗਾਏ ਗਏ ਪਰ ਸਾਰੇ ਐਮਪੀ ਤੋਂ ਭੇਜੇ ਗਏ ਬਟ ਫਿਰ ਵੀ ਜਦੋਂ ਤੱਕ ਕਲੀਅਰ ਨਹੀਂ ਹੋ ਜਾਂਦਾ ਪੂਰਾ ਐਂਟਾਇਰਲੀ ਵੀਰ ਨਾਟ ਕਲੀਅਰ ਹੋਣੀ ਦੇਰ ਤੱਕ ਕਿ ਨਾ ਸਰ ਇਹ ਬਾਰਡਰ ਬਾਰਡਰ ਇਹਦੇ ਉੱਪਰ ਇਸ ਨੂੰ ਲੈ ਕੇ ਕੋਈ ਐਕਸ਼ਨ ਹੈਗਾ ਤੁਹਾਡਾ ਪੁਲਿਸ ਦਾ ਕੀ ਇਹ ਵੀ ਸ਼ੁਰੂਆਤੀ ਏਰੀਆ ਹੈ ਨਾ ਕਿ ਉਹ ਪਟਿਆਲੇ ਦੇ ਬਾਰਡਰ ਤੇ ਵੀ ਲੱਗਦਾ ਉਸ ਨੂੰ ਲੈ ਕੇ ਕੋਈ ਉਧਰ ਸੀਲਿੰਗ ਦੀ ਕੋਈ ਤਿਆਰੀ ਕੁਝ ਨਹੀਂ ਬਿਲਕੁਲ ਦੇਖੋ ਜਿਹੜਾ ਬਾਰਡਰ ਏਰੀਆ ਹੈਗਾ ਉਹ ਤਾਂ ਕ੍ਰਿਟੀਕਲ ਸਾਡੇ ਲਈ ਹੈ ਹੀ ਕੋਜ਼ ਇੱਕ ਐਂਟਰੀ ਮਿਲਦੀ ਹੈ ਪੂਰੇ ਪੰਜਾਬ ਨੂੰ ਸੋ ਉਹਦੇ ਵੱਲ ਆਪਣੀ ਡਿਪਲॉयਮੈਂਟ ਵੀ ਹੈਗੀ ਹੈ ਇਨਚਾਰਜ ਸਪੈਸ਼ਲ ਸੈਲ ਰਾਜਪੁਰਾ ਇਸੇ ਕਰਕੇ ਸਪੈਸ਼ਲੀ ਉੱਥੇ ਰਾਈ ਗਈ ਕਿ ਰਾਜਪੁਰਾ ਤੇ ਸ਼ੰਭੂ ਏਰੀਆ ਜਿਹੜਾ ਉਹ ਫੋਕਸ ਚ ਹੈ ਤੇ ਸੀਆਈਏ ਸਮਾਣਾ ਵੀ ਹੁਣ ਰੀਸੈਂਟਲੀ ਕ੍ਰੀਏਟ ਕੀਤਾ ਗਿਆ ਕਿ ਜਿਹੜਾ ਪਾਕਰਾ ਇੰਡੀਆ ਜਿਹੜਾ ਫਿਰ ਇਨਲੈਂਡ ਪੰਜਾਬ ਦਾ ਉੱਥੇ ਕਨਸੈਂਟਰੇਟ ਕੀਤਾ ਜਾ ਸਕਦਾ ਹੈ ਸੋ ਇਹ ਰੈਗੂਲਰ ਰਿਕਵਰੀ ਇਸੇ ਕਰਕੇ ਹੋ ਰਹੀ ਹੈ ਬਿਕਾਜ਼ ਆਪ ਬਾਟਰ ਤੇ ਇਸੇ ਕਨਸੈਂਟਰੇਟ ਕਰਦੇ ਸਰ ਇਹਨਾਂ ਦੇ ਪਹਿਲੇ ਪਰਚੇ ਦਰਸਾ ਕੇ ਜੀ ਬੰਦੇ ਹਾਂ ਜੀ ਇੱਕ ਬੰਦਾ ਜਿਹੜਾ ਸੰਦੀਪ ਹੈਗਾ ਉਹ ਤੇ 10 ਪਰਚੇ ਲੱਕ ਇੱਕ ਸਰ ਇਹਨਾਂ ਦਾ ਇਹ ਜੇਲ੍ਹ ਵਿੱਚ ਜ਼ਿਆਦਾਤਰ ਇਹਨਾਂ ਦੇ ਐਕਸਾਈਜ਼ ਤੋਂ ਸਾਹਮਣੇ ਆਉਂਦਾ ਕਿ ਜੇਲ੍ਹ ਦੇ ਵਿੱਚ ਇਹਨਾਂ ਨੂੰ ਮੁਲਾਕਾਤ ਹੁੰਦੇ ਉਸ ਤੋਂ ਨੈਕਸਸ ਇਹਨਾਂ ਨਾਲ ਬਣ ਜਾਂਦਾ ਲੱਗਦਾ ਹੈ ਕਿ ਇਹਦੇ ਵਿੱਚ ਵੀ ਕੁਝ ਨਹੀਂ ਇੱਕ ਬੰਦਾ ਇੱਕ ਬੰਦਾ ਜੇਲ੍ਹ ਚ ਰਿਹਾ ਦੂਜੇ ਦਾ ਰਿਕਾਰਡ ਨਹੀਂ ਹੈ ਉਹ ਜਿਹੜੇ ਦੋ ਪਰਚੇ ਮੈਂ ਤੁਹਾਨੂੰ ਦੱਸਿਆ 131/24 ਸਿਟੀ ਰਾਜਪੁਰੇ ਤੇ 8/25 ਐਂਟੀ ਸਿਟੀ ਦਾ ਉਹਨਾਂ ਚੈਨਲ ਨੂੰ ਨਾਮਿ ਇਹ ਕੋਈ ਕ੍ਰਿਮੀਨਲ ਇੱਕ ਕੋਈ ਉਸਾਰ ਮਤਲਬ ਗੈਂਗਸਟਰ ਨੂੰ ਦੇਖ ਕੇ ਆ ਕਿਵੇਂ ਮਤਲਬ ਉਚਾਵਨ ਸੀ ਕਿ ਕਿਸ ਕਿਸ ਹਸਾਬ ਨਾਲ ਦੇਖੋ ਕੱਲ ਵਾਲੇ ਵੀ ਜਿਹੜੇ ਸੀਗੇ ਜੋ ਆਪਾਂ ਕੱਲ ਦੇ ਵੀ ਗੱਲ ਕਰੀਏ ਤੇ ਅੱਜ ਦੇ ਵੀ ਗੱਲ ਕਰੀਏ ਨਸ਼ਾ ਇੱਕ ਕਾਮਨ ਫੈਕਟਰ ਹੈ ਇਹਨਾਂ ਦੇ ਵਿੱਚ ਜਿਹੜੇ ਨਾਲ ਝੁੱਟਦੇ ਸੋ ਕਈ ਵਾਰੀ ਨਸ਼ੇ ਦੀ ਤੋਲ ਪੂਰੀ ਕਰਨ ਵਾਸਤੇ ਜਿਹੜੇ ਨਾਂ ਝੁੱਟ ਜਾਂਦੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੋਵਾਂ ਦਾ ਆਪਸ ਵਿੱਚ ਇਹ ਰਾਜ ਰابطਾ ਸੀਗਾ ਉਹ ਗੋਲਡੀ ਨੇ ਕਰਾਇਆ ਸੀ ਉਹ ਡਿਟੇਲ ਹੋਰ ਹੈ ਸੋ ਗੋਲਡੀ ਢਿੱਲੋਂ ਨੇ ਜਦੋਂ ਇਹਨਾਂ ਦਾ ਰਾਬਤਾ ਕਰਾਇਆ ਇਸੇ ਕਰਕੇ ਬਿਕੋਜ਼ ਇਹ ਨਸ਼ਾ ਇਕੱਠਾ ਕਰਦੇ ਸੀ ਉਸ ਤੋਂ ਬਾਅਦ ਇਹਨਾਂ ਦੀ ਮੁਲਾਕਾਤ ਹੋਈ ਗੋਲਡੀ ਨੇ ਇਹਨਾਂ ਦਾ ਰਾਬਤਾ ਕਰਾਇਆ ਤੇ ਉਸ ਤੋਂ ਬਾਅਦ ਇਹਨਾਂ ਨੇ ਇਕੱਠੇ ਵਾਰਦਾਤ ਕਰ ਲਈ ਇੱਕ ਸਰ ਇਸ ਤੋਂ ਹਟ ਕੇ ਸਵਾਲ ਆ ਪੰਜਾਬ ਦੀ ਗੱਲ ਕੀਤੀ ਜਾਵੇ ਜਦੋਂ ਵੀ ਪੰਜਾਬ ਦੇ ਨੌਜਵਾਨ ਜਿਹੜੇ ਨੇ ਸੋਚ ਹੋਣੀ ਉਸ ਤੋਂ ਬਾਅਦ ਇਹ ਪੰਜਾਬ ਪੁਲਿਸ ਕਿਤਨੇ ਜਿਹੜੇ ਸਖਤ ਹੋ ਗਈ ਹੈ ਕਿ ਪਟਿਆਲੇ ਜਿਲ੍ਹੇ ਦੀ ਕੋਈ ਡਾਟਾ ਇਦਾਂ ਦਾ ਸਾਹਮਣੇ ਆਇਆ ਕਿ ਕਿੰਨੀ ਇਮੀਗ੍ਰੇਸ਼ਨ ਨੇ ਇਹਨਾਂ ਦੇ ਸਿਕੰਦਰ ਫਸੇ ਹੋਏ ਇਮੀਗ੍ਰੇਸ਼ਨ ਸੈਂਟਰ ਅੱਜ ਡੀਐਸਪੀ ਸਿਟੀ 2 ਦੇ ਅੰਡਰ ਟੀਮ ਹੈਗੀ ਹੈ ਉਹ ਚੈੱਕ ਕਰ ਰਹੀ ਹੈ ਨਾਲ ਐਸ ਡੀਐਮ ਪਟਿਆਲਾ ਵੀ ਹੀਗੇ ਜੁਆਇੰਟ ਟੀਮ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਵੱਲੋਂ ਗਈ ਹੈ ਉਹ ਸਾਰੇ ਦੇ ਲਾਇਸੈਂਸ ਵੀ ਚੈੱਕ ਕੀਤੇ ਜਾਣਗੇ ਸਾਰੇ ਜਿਹੜੇ ਇਮੀਗ੍ਰੇਸ਼ਨ ਸੈਂਟਰ ਹੈ ਉਹ ਵੀ ਚੈੱਕ ਕੀਤੇ ਜਾਣਗੇ ਜੇ ਵੀ ਵਿਦਾਊਟ ਲਾਇਸੈਂਸ ਆਪਰੇਟ ਕਰਤਾ ਹੋਗਾ ਤੇ ਉਹਦੇ ਖਿਲਾਫ ਜਿਹੜਾ ਸੂਟੇਬਲ ਲੀਗਲ ਐਕਸ਼ਨ ਹੋਗਾ ਸਰ ਬਹੁਤ ਸਾਰੀਆਂ ਸ਼ਿਕਾਇਤਾਂ ਇਹਨਾਂ ਦੇ ਇਮੀਗ੍ਰੇਸ਼ਨ ਸੈਂਟਰਾਂ ਦੀਆਂ ਨਾਲ ਸੰਬੰਧਿਤ ਨੇ ਲੱਗਦਾ ਕਿ ਜਿੱਦਾਂ ਲੋਕਾਂ ਦੇ ਪੈਸੇ ਫਸੇ ਪਏ ਹੈ ਜਾਂ ਇਹਨਾਂ ਲੋਕਾਂ ਨੇ ਇੱਕ ਠੱਗੀ ਦੇ ਮੋਟਿਵ ਨਾਲ ਆਪਣੇ ਕੋਲ ਰੱਖੇ ਪਏ ਉਹਨਾਂ ਦੀਆਂ ਸ਼ਿਕਾਇਤਾਂ ਪੰਜਾਬਪੁਰ ਸਕੋਲ ਵੀ ਨੇ ਜ਼ਿਲ੍ਹਾ ਵਾਈਜ਼ ਵੀ ਨੇ ਲੱਗਦਾ ਕਿ ਪੰਜਾਬਪੁਰ ਉਸ ਜੀ ਮੈਂ ਜੇ ਤੁਹਾਨੂੰ ਫਿਗਰਸਟ ਦੱਸਾਂ ਤੇ ਮੋਰ ਥੈਨ 100 ਐਫਆਈਆਰ ਤੁਸੀਂ ਪਿਛਲੇ ਸਾਲ ਕੀਤੀਆਂ ਸੀ on the basis of this only ki ਕਿੰਨੇ ਬੰਦੇ ਨੇ ਜਿਹਨਾਂ ਨੇ ਪੈਸੇ ਦਿੱਤੇ ਉਸ ਨੂੰ ਬਟ ਉਹਨਾਂ ਨੂੰ ਲੀਗਲੀ ਬਾਹਰ ਨਹੀਂ ਭੇਜਿਆ ਗਿਆ ਸੋ ਉਹ ਕੰਟੀਨਿਊਸ ਪ੍ਰੋਸੈਸ ਹੈ ਇਸ ਸਾਲ ਵੀ ਪਰਚੇ ਦਰਜ ਹੋ ਰਹੇ ਹਨ ਜਿਨ੍ਹਾਂ ਦੇ ਵੀ ਪਰਚਾ ਦਰਜ ਹੁੰਦਾ ਸੀ ਨਾਲ ਦੇ ਨਾਲ ਸੀਆਫਿਸ ਨੂੰ ਰეკਮੈਂਡ ਕਰਦੇ ਆ ਕਿ ਨਾ ਲਾਇਸੈਂਸ ਵੀ ਕੈਨਸਲ ਕੀਤਾ ਸੋ ਜਿਹੜਾ ਵੀ ਕੋਈ ਇਲੈਗਲ ਤਰੀਕੇ ਨਾਲ ਭੇਜਣ ਦੀ ਕੋਸ਼ਿਸ਼ ਕਰੂਗਾ ਜਾਂ ਪੈਸੇ ਕਿਸੇ ਦੇ ਮਾਰਨ ਦੀ ਕੋਸ਼ਿਸ਼ ਕਰੂਗਾ ਪੋਲਰ ਦੇ ਖਿਲਾਫ ਲੀਗਲ ਐਕਸ਼ਨ ਲਿਆ ਸਰ ਜਿਹੜੇ ਲਾਇਸੈਂਸ ਅਪਲਾਈ ਹੋ ਰਹੇ ਨੇ ਇਹ ਇਹਨਾਂ ਤੇ ਵੀ ਕੋਈ ਸ਼ਕਤੀ ਪਤਾਈਏ ਕਿਉਂਕਿ ਉਹ ਕਿਵੇਂ ਉਹਦਾ ਬਹੁਤ ਜ਼ਿਆਦਾ ਟਰੇਸ ਕੀਤਾ ਜਾ ਰਿਹਾ ਉਹਨੇ ਤੁਹਾਨੂੰ ਲਾਇਸੈਂਸਿੰਗ ਅਥਾਰਟੀ ਨਾਲ ਗੱਲ ਕਰਨੀ ਪੋਵੇਗੀ ਡੀਸੀ ਸਾਹਿਬ ਨਾਲ ਸੋ ਮੈਂ ਜਿਹੜਾ ਪੁਲਿਸ ਵਾਲਾ ਐਂਗਲ ਹੋਊਗੀ ਠੀਕ ਠੀਕ ਹੈ ਠੀਕ ਹੈ ਪ੍ਰਾਪਰਟੀ ਵੇਚਨੇ ਔਰ ਖਰੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ